ਉਧਰੇ ਭੁੱਲਰ ਨੂੰ ਲਾਂਤਾਂ ਪੈਂਦੀਆਂ, ਉਧਰੇ ਮਾਤਾ ਆ ਧੱਕ ਧੱਕ ਕੇ ਬੰਨੇ ਕਰਨ ਡਈ ਆ, ਪੈਂਦੀਆਂ ਲਾਂਤਾਂ। ਇੱਧਰ ਵੀ ਮੇਰਾ ਦਾ ਝਾੜੂ ਖਿਲਰਦਾ, ਵੇਖੀ ਖਿਲਰਦਾ ਝਾੜੂ, ਵੇਖੀ ਕਿੱਦਾਂ ਖਿਲਰਦਾ, ਵੇਖੀ ਕਿੱਦਾਂ ਖਿਲਰਦਾ। ਖਾਲਸਾ ਜਿੰਦਾਬਾਦ। ਝਾੜੂ ਖਿਲਰੂਗਾ, ਝਾੜੂ ਖਿਲਰੂਗਾ। ਪਾਉ ਪਾਉ ਇਹ ਪਾਉ, ਤੂੰ ਨਹੀਂ ਪਾਉ ਰੇ। ਅੱਕ ਕੇ ਚੁੱਕੇ, ਅੱਕ ਕੇ, ਅੱਕ ਕੇ ਅੰਮ੍ਰਿਤਪਾਲ ਨਾਲ ਰਲੇ ਅੱਕ ਕੇ। ਤੁਹਾਡੇ ਨਾਲ ਨਹੀਂ ਕੋਈ। ਓ ਕੇਵਲਾ ਚੋਲੇ ਦੇ ਵਿੱਚ ਤੂੰ ਆ, ਅੱਕ ਕੇ ਰਲੇ। ਓ ਕੰਧ ਨਹੀਂ ਢੱਠੀ ਤੁਹਾਡੇ ਤੋਂ, ਕੰਧ ਨਹੀਂ ਢੱਠੀ ਕੇਵਲਾ, ਕੰਧ ਨਹੀਂ ਢੱਠੀ ਪਾ। ਇਹ ਅੱਕ ਕੇ, ਅੱਕ ਕੇ ਰਲੇ, ਅੱਕ ਕੇ ਰਲੇ। ਉਹ ਮਰ ਜਾ ਜ਼ਮੀਰਾਂ, ਤੁਹਾਡੇ ਤੇ ਜ਼ਮੀਰਾਂ ਹੀ ਨਹੀਂ ਓ।